ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ, ਤੇ ਕੰਮ ਕਰਦੇ ਹਾਂ ਪਹਿਲਾਂ ਪਸ਼ੂਆਂ ਤੋਂ ਸਟਾਰਟ ਫਿਰ। ਤੇ ਬਾਕੀ ਅੱਜ ਕੰਮ ਕਾਫੀ ਆ, ਤੇ ਦਿਖਾਉਂਦੇ ਆ ਫਿਰ ਕਿਵੇਂ ਚੱਲਦਾ ਕੰਮ ਅਗਲਾ। ਕਾਂਟ ਛਾਂਟ ਦਾ ਚੱਲਣਾ ਵਾ ਬੂਟਿਆਂ ਦਾ, ਤੇ ਬਾਕੀ ਜਿਹੜਾ ਫਰਸ਼ ਸੀਗਾ ਉਹਦਾ ਕੰਮ ਚੱਲੀ ਜਾਂਦਾ ਹਜੇ, ਤੇ ਉਹ ਵੀ ਦਿਖਾਉਂਦੇ ਆ। ਫਰਸ਼ ਕੇਰਾਂ ਲੱਗ ਗਿਆ ਸੀ ਸਾਰਾ, ਤੇ ਦੁਬਾਰਾ ਉਹਨੂੰ ਫੇਰ ਪੱਟਣਾ ਅੱਜ। ਤੇ ਬਾਕੀ ਦੇਖਦੇ ਆ ਫਿਰ ਕਿੱਧਰੋਂ ਪੱਟਣਾ ਸ਼ੁਰੂ ਕਰੀਏ ਉਹਨੂੰ। ਤੇ ਫਰਸ਼ ਤੇ ਪਹਿਲਾਂ ਛਿੜਕਦੇ ਆ ਪਾਣੀ, ਤੇ ਪਸ਼ੂਆਂ ਦਾ ਕੰਮ ਹੋ ਗਿਆ ਖਤਮ ਉੱਧਰ। ਤੇ ਇਹ ਚੋਂ ਆਪਾਂ ਗਰੂਫ ਕੱਢਣੇ, ਜਿਹੜੀਆਂ ਆਪਣੀਆਂ ਸਾਈਡ ਤੇ ਇੱਟਾਂ ਪੱਟੀਆਂ ਹੋਈਆਂ ਨਾ, ਤੇ ਇਹ ਨਿਸ਼ਾਨੀ ਨੂੰ ਪੱਟੀਆਂ ਹੋਈਆਂ ਵਾ। ਤੇ ਬਾਕੀ ਦੇਖਦੇ ਆ, ਬੱਬੂ ਕਹਿੰਦਾ ਸੀਗਾ ਵੀ ਇਹਨੂੰ ਕਟਰ ਨਾਲ ਕੱਟ ਦਈਏ, ਵੀ ਜੇ ਕੋਈ ਮਾੜੀ ਮੋਟੀ ਇੱਟ ਇੱਧਰ ਉੱਧਰ ਹੋਈ ਤਾਂ ਆਪਣਾ ਜਿਹੜਾ ਗਰੂਫ ਆ ਟੇਢਾ ਨਹੀਂ ਹੋਊਗਾ। ਤੇ ਦੇਖਦੇ ਆ ਬਾਕੀ ਕਿਵੇਂ ਬਣਦੀ ਹੈ ਗੱਲਬਾਤ, ਵੀ ਉੱਤੇ ਲਾਜਵਰ ਨਾਲ ਆਪਾਂ ਉਹਦੇ ਸੂਤ ਨਾਲ ਨਿਸ਼ਾਨੀਆਂ ਲਾ ਕੇ ਸਿੱਧੀਆਂ, ਤੇ ਵੀ ਜੇ ਤਾਂ ਇੱਕੋ ਵਾਰ 'ਚ ਆਪਣੀ ਟਾਇਲ ਆ ਜਿਹੜੀ ਉਹ ਕਟਿੰਗ ਹੋ ਗਈ, ਫਿਰ ਤਾਂ ਸਹੀ ਹੈ। ਜੇ ਕਟਰ ਥੱਲੇ 5 ਇੰਚੀ ਨਾ ਗਿਆ ਇਹਦੇ, ਮੈਨੂੰ ਲੱਗਦਾ ਵੀ ਜਾਣਾ ਨਹੀਂ ਗਾ ਇਹ, ਤੇ ਫਿਰ ਚੱਕਰ ਪਊਗਾ, ਫਿਰ ਨਾਲ ਦੀਆਂ ਇੱਟਾਂ ਜ਼ਿਆਦਾ ਹਿੱਲਣਗੀਆਂ। ਤੇ ਇਕੱਠਾ ਹੀ ਪਾਤਾ ਸੀ ਆਪਾਂ ਘੋੜੂਆ ਫਿਰ ਵੀ ਵਿੱਚੋਂ ਇੱਟਾਂ ਚੱਕ ਲਾਂਗੇ। ਊਂ ਤਾਂ ਗਰੂਫ ਛੱਡੇ ਹੋਏ ਆਪਣੇ, ਆਪਣੇ ਜਿਹੜੀ ਇੱਕ ਇੱਕ ਇੱਟ ਪੈਮੀ ਚੱਕ ਲੈਣੀ ਆ। ਤੇ ਬਾਕੀ ਦੇਖਦੇ ਆ ਫਿਰ, ਦਿਖਾਉਂਦੇ ਆ ਕੰਮ ਕਿਵੇਂ ਚੱਲਦਾ ਅਗਲਾ। ਜਿਹੜੀ ਇਹ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਗਈ, ਤੇ ਉਦੋਂ ਵਿੱਚ ਦੀ ਮੇਲੇ ਵਾਲੀ ਪਾਤੀ ਸੀ ਆਪਾਂ। ਚਲੋ ਗਏ ਸੀ ਮੇਲੇ ਤੇ, ਝਲਕੀਆਂ ਜਿਹੀਆਂ ਦਿਖਾਤੀਆਂ ਮੇਲੇ ਦੀਆਂ। ਤੇ ਬਾਕੀ ਚੱਕਰ ਕੀ ਸੀ, ਇਹ ਨਾ ਭੁਲੇਖੇ ਨਾਲ ਜਿਹੜੀ ਇਹ ਚਿੱਪ ਸੀਗੀ ਇਹਦੀ ਕੈਮਰੇ ਦੀ, ਤੇ ਇਹ ਰੀਸੈਟ ਹੋ ਗਈ ਸੀਗੀ, ਤੇ ਇਹਦੇ ਕਰਕੇ 3-4 ਦਿਨ ਹੋ ਗਏ ਰਿਕਵਰ ਕਰਨ ਨੂੰ, ਇਹ ਸਾਰਾ ਡਾਟਾ ਡਿਲੀਟ ਹੋ ਗਿਆ ਸੀਗਾ। ਤੇ ਨਹੀਂ ਫਿਰ ਇਹ ਲੜੀ ਜਿਹੀ ਟੁੱਟ ਜਾਣੀ ਸੀ ਸਾਰੀ, ਜਿਹੜੀ ਆਪਣੀ ਗਾਰਡਨ ਵਾਲੀ ਆ ਇਹ, ਜਿਹੜਾ ਫਰਸ਼ ਲਾਇਆ। ਤੇ ਜਿਹੜੀ ਅੱਜ ਵੀਡੀਓ ਦੇਖ ਰਹੇ ਆ, ਸਾਰੀ ਰਿਕਵਰ ਹੋਈ ਹੋਈ ਆ। ਤੇ ਫਿਰ ਉਹ ਜਿਵੇਂ ਆਪਾਂ ਕਹਿ ਲੈਂਦੇ ਆ ਮਾਸਟਰ ਪ੍ਰਿੰਟ ਜਿਹੜਾ ਹੁੰਦਾ, ਤੇ ਉਹਨੂੰ ਫਿਰ ਥੋੜ੍ਹਾ ਟਾਈਮ ਲੱਗ ਗਿਆ ਕੱਢਣ ਨੂੰ। ਤੇ ਜਿਹੜੇ ਬੰਦੇ ਆਪਣੇ ਸੀਗੇ ਕੱਢਣ ਵਾਲੇ, ਤੇ ਉਹ ਵੀ ਬਿਜੀ ਸੀ ਥੋੜ੍ਹੇ ਜਿਹੇ, ਤੇ ਉਹਦੇ ਕਰਕੇ 2 ਦਿਨ ਵੱਧ ਲੱਗ ਗਏ, ਯਾਨੀ 4 ਦਿਨਾਂ 'ਚ ਚਿੱਪ ਮਿਲੀ ਆਪਾਂ ਨੂੰ ਕੰਪਲੀਟ ਹੋ ਕੇ। ਤੇ ਬਾਕੀ ਜਿਹੜੀ ਵੀਡੀਓ ਤੇ ਮਿਹਨਤ ਲੱਗੀ ਹੁੰਦੀ ਹੈ, ਫਿਰ ਉਹ ਬੇਅਰਥ ਜਾ ਬਣਨੀ ਸੀ ਇੱਦਾਂ ਹੀ, ਕਿਉਂਕਿ ਵੀਡੀਓ ਬਣਾਉਣ ਨੂੰ ਟਾਈਮ ਬਥੇਰਾ ਲੱਗਦਾ।
ਤੇ ਬਾਕੀ ਪਾਣੀ ਦਾ ਕੰਮ ਚਲਾਤਾ ਸੀ ਤੇ ਬਾਈ ਨਾਲ ਮਾੜਾ ਮੋਟਾ ਜਿਹਾ ਕਰੀ ਜਾਂਦਾ ਕੂਚਾ ਕਾਚੀ ਜੀ ਵੀ, ਜਿਹੜਾ ਘਾਹ ਜਿਹਾ ਖਿੱਚਦਾ ਵਾਂ ਨਾਲ ਨਾਲ, ਜਿੰਨਾ ਟਾਈਮ ਹਜੇ ਮੈਂ ਪਾਣੀ ਲਾਉਣਾ ਵਾ। ਤੇ ਉਦੋਂ ਬਾਅਦ ਚਲਾਉਂਦੇ ਆ ਕੰਮ ਕੋਈ ਹੋਰ, ਫਿਰ ਦੇਖਦੇ ਆ ਨਾਲ ਦੀ ਨਾਲ ਕੀ ਚੱਲਦਾ ਕੰਮ। ਸੀਮੈਂਟ ਰਲਾਇਆ ਸੀ ਥੋੜ੍ਹਾ ਜਿਹਾ, ਤੇ ਜਿਹੜੀਆਂ ਇਹ ਸਾਈਡਾਂ ਵਾ ਪੈਪ ਤੇ ਇੱਟ ਦੇ ਵਿਚਾਲੇ ਜਿਹੜੀ ਵੇਲ ਪਈ ਹੈ ਨਾ, ਤੇ ਇਹ ਜਗ੍ਹਾ ਥੱਲਿਓਂ ਕੱਚੀ ਆ, ਤੇ ਉਹਦੇ ਕਰਕੇ ਘਾਹ ਜਿਹਾ ਫਿਰ ਇੱਥੋਂ ਹਰਾ ਹੋਣੋਂ ਹਟਣਾ ਹੀ ਨਹੀਂ ਸੀਗਾ। ਤੇ ਜਿੱਥੇ ਕੜਾਹੀਆ ਰੱਖਿਆ ਹੋਇਆ ਤੇ ਇਹਦੇ ਅੰਦਰਲੇ ਪਾਸੇ ਵੀ ਜਿਹੜੀ ਆਪਣੀ ਖੜ੍ਹਵੀਂ ਇੱਟ ਲਾਈ ਹੋਈ ਆ ਟਾਇਲ, ਤੇ ਇਹਦੇ ਵੀ ਜਾਣੀ ਜਿਹੜੇ ਮੂੰਹ ਆ ਉਹ ਬੰਦ ਕਰਤੇ ਆ ਸਾਰੇ। ਤੇ ਜਿਵੇਂ ਇਹਦਾ ਪੈਪ ਦੇ ਨਾਲ ਆ, ਤੇ ਇਹ ਵੀ ਬੰਦ ਕਰਤਾ। ਆਪਦੇ ਵੱਲੋਂ ਕੋਸ਼ਿਸ਼ ਆ ਵੀ ਅੰਦਰਲੇ ਪਾਸੇ ਜਿਹੜਾ ਫਾਲਤੂ ਘਾਹ ਵਾ ਉਹ ਹੋਵੇ ਨਾ। ਤੇ ਬਾਕੀ ਇਹਨੂੰ ਕਰ ਦਿੰਦੇ ਆ ਟੇਸ਼ਨ, ਅੱਜ ਹੋ ਜਾਣਾ ਇਹਨੇ, ਕੰਮ ਖਤਮ ਇਹਦਾ। ਤੇ ਬਾਕੀ ਬੱਬੂ ਆਉਂਦਾ ਫਿਰ ਇਹਦੇ ਵਿੱਚੋਂ ਪੱਟਣੀਆਂ ਆਪਾਂ ਇੱਟਾਂ, ਦੇਖਦੇ ਆ ਕਿੱਧਰੋਂ ਸ਼ੁਰੂ ਕਰੀਏ ਫਿਰ। ਜਿੰਨਾ ਟਾਈਮ ਬੱਬੂ ਨਹੀਂ ਆਉਂਦਾ, ਓਨਾ ਟਾਈਮ ਫਿਰ ਕਾਟ ਛਾਟ ਦਾ ਕੰਮ ਕਰਦੇ ਆ ਸਟਾਰਟ। ਤੇ ਕਿਆਰੀਆਂ ਥੱਲਿਓਂ ਵਿਹਲੀਆਂ ਕਰੀ ਜਾਂਦਾ ਬਾਈ। ਤੇ ਇਹਦੇ ਵਿੱਚ ਜਿਹੜੇ ਆਪਣੇ ਸੀਜ਼ਨ ਵਾਲੇ ਫੁੱਲ ਆ ਹੁਣ ਉਹ ਲੱਗਣੇ ਆ, ਮਾਰਚ ਅਪ੍ਰੈਲ ਤਾਈਂ ਚੱਲਣਗੇ ਉਹ ਤਕਰੀਬਨ ਹੁਣ ਦੇ ਲਾਏ ਹੋਏ। ਤੇ ਦੁਬਾਰਾ ਅਪਡੇਟ ਹੋ ਜਾਣੀ ਹੈ ਕਿਆਰੀ ਸਾਰੀ। ਤੇ ਉੱਤੋਂ ਆਪਾਂ ਜਿਹੜੀ ਕਾਟ ਛਾਟ ਜੀ ਆ ਪੱਤਿਆਂ ਦੀ, ਇਹਨਾਂ ਦੀ, ਪਾਮ ਦੀ, ਇਹਨਾਂ ਦੀ ਸਾਰਿਆਂ ਦੀ ਲਾਹ ਦੇਣੀ ਆ। ਤੇ ਇਹਨਾਂ ਦਾ ਧੁੱਪ ਜੀ ਆਉਣ ਲੱਗ ਜੂਗੀ ਹੁਣ ਸਾਰੇ ਵਿਹੜੇ 'ਚ, ਤੇ ਨਹੀਂ ਫਿਰ ਛਾਂ ਜੀ 'ਚ ਤੁਰਦੇ ਨਹੀਂ ਬੂਟੇ ਜਿਹੜੇ ਛੋਟੇ ਹੁੰਦੇ ਆ ਆਪਣੇ। ਤੇ ਬਾਕੀ ਕੈਲੀਆਂ ਕੂਲੀਆਂ ਜਿਹੀਆਂ ਕਾਫੀ ਆ, ਪੱਤੇ ਛੱਤ ਜਿਹੇ ਜਿਹੜੇ ਆਪਾਂ ਪੱਤ ਛੱਤ ਜਿਹਾ ਲਾਹੁੰਦੇ ਆ ਨਾ ਇਹਦਾ ਪਾਮ ਦਾ, ਤੇ ਕੈਲੀਆਂ ਕੋਲ ਕੈਲੇ ਜਿਹੇ ਕਾਫੀ ਆ ਇਹਨਾਂ ਵਿੱਚ। ਕਾਫੀ ਵੱਡੇ ਪੱਧਰ ਤੇ ਕਰਨੀ ਆ ਇਹਦੀ ਕਾਟ ਛਾਟ ਸਾਰੇ ਘਰ ਦੀ, ਜਿੰਨੇ ਵੀ ਦਰਖਤ ਆ। ਤੇ ਬਾਹਰਲਿਆਂ ਨੂੰ ਹਜੇ ਵਾਰੀ ਮਿਲੀ ਨਹੀਂ ਗੀ, ਜਿਹੜੇ ਬਾਹਰਲੇ ਆਪਣੇ ਫਾਈਕਸ ਆ, ਤੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਛਾਂਗਣਾ ਵਾ ਥੱਲਿਓਂ, ਤੇ ਹਨੇਰਾ ਜਿਹਾ ਪੈਂਦਾ ਕਾਫੀ। ਤੇ ਬਾਕੀ ਚੱਲਦਾ ਕੰਮ ਫਿਰ ਸਫਾਈ ਦਾ ਅੱਜ। ਤੇ ਕਈ ਦਿਨ ਹੋ ਗਏ ਆ ਬਿਜੀ ਚੱਲਦਾ ਕੰਮ ਪੂਰਾ ਜਾਣੀ, ਮੈਂ ਤੇ ਬਾਈ ਜਾਣੀ ਖਿੱਚੀ ਆਉਂਦੇ ਆ ਕੰਮ, ਪਰ ਫਿਰ ਵੀ ਦਿਨ ਛੇਤੀ ਛਿਪ ਜਾਂਦਾ, ਜਿਵੇਂ ਐਂ ਲੱਗਦਾ ਵੀ ਕੰਮ ਘੱਟ ਹੋਇਆ ਵਾ। ਤੇ ਚੱਕਰ ਸਾਡੇ ਮਿਲਦੇ ਆ ਦੋਨਾਂ ਦੇ ਆਪਸ ਵਿੱਚ ਵਧੀਆ ਜਾਣੀ, ਮੇਜਾ ਜੀ ਮਿਲੀ ਹੋਈ ਆ ਕੰਮ ਦੀ। ਤੇ ਬਾਈ ਵੀ ਬਾਹਲੀ ਕਿੰਤੂ ਪਰੰਤੂ ਨਹੀਂ ਕਰਦਾ ਏ, ਤੇ ਚੱਲੀ ਜਾਂਦਾ ਕੰਮ ਦਮ ਦੁਮ ਲੈ ਕੇ। ਤੇ ਬਾਈ ਦਾ ਨਾਂ ਹੈਗਾ ਜੱਗੂ, ਜੱਗਾ ਕਹਿ ਦਿੰਦੇ ਆ। ਤੇ ਬਾਕੀ ਪਿੰਡ ਹੈਗਾ ਅਮਨ ਸਿੰਘਾਂ ਭਾਈ ਕੇ, ਛੋਟਾ ਜਿਹਾ ਪਿੰਡ ਆਪਣੇ ਨਾਲ। ਤੇ ਬਾਈ ਹੋਣੀ ਹੁਣ ਚਿਰਾਂ ਤੋਂ ਹੀ। ਜਿਹੜੀ ਇਹ ਇੱਟਾਂ ਪੱਟਦੇ ਆ, ਇਹ ਛੋਟੇ ਲੋਟ ਤਾਂ ਆਪਾਂ ਸੂਤ ਲਾ ਕੇ ਇੱਟਾਂ ਲਾਈਆਂ ਸੀਗੀਆਂ ਇਹ। ਤੇ ਜਿਹੜੇ ਲੰਮੇ ਲੋਟ, ਜਿਹੜੀ ਮੇਰੇ ਬੈਕ ਸਾਈਡ ਤੇ ਇੱਟ ਪੱਟੀ ਹੋਈ ਹੈ, ਇੱਧਰ ਨੂੰ ਜਿਹੜੀ ਨਿਸ਼ਾਨੀ ਜਾਣੀ ਆ, ਇਹ ਆਪਾਂ ਲਾਈਆਂ ਸੀਗੀਆਂ ਊਈਂ ਗਾਜ ਨਾਲ। ਤੇ ਇਹ ਕੋਈ 19-21 ਇੱਧਰ ਉੱਧਰ ਨੂੰ ਆ ਗਰੂਫ ਮਤਲਬ। ਤੇ ਬੱਬੂ ਕਹਿੰਦਾ ਸੀਗਾ ਵੀ ਨਾ ਹੋਊ ਤਾਂ ਨਵੇਂ ਸਿਰੇ ਹੀ ਕਟਰ ਨਾਲ ਕੱਟ ਕੇ 5 ਇੰਚੀ ਕਟਰ ਹੈਗਾ ਆਪਣੇ ਕੋਲੇ, ਜਿਹੜਾ ਪੱਥਰ ਕੱਟਦੇ ਹੁੰਦੇ ਆ ਜਿਹਦੇ ਨਾਲ, ਤੇ ਵੀ ਉਹਦੇ ਨਾਲ ਕਟਿੰਗ ਕਰ ਲਾਂਗੇ ਟੱਕ ਲਾ ਕੇ। ਤੇ ਮੈਂ ਇਹ ਇੱਟਾਂ ਕੱਢ ਕੇ ਚੈੱਕ ਕਰਦਾ ਸੀਗਾ ਵੀ ਇਹ ਜਿਹੜੀਆਂ ਨਾਲ ਦੀਆਂ ਇੱਟਾਂ ਵਾ ਵੀ ਇਹ ਤੇੜ ਨਾ ਛੱਡਣ, ਵੀ ਨਹੀਂ ਫਿਰ ਹਿਲਦੀਆਂ ਹੀ ਰਹਿੰਦੀਆਂ ਹੁੰਦੀਆਂ ਵਾ। ਤੇ ਬਾਕੀ ਕੱਲ੍ਹ ਇਹਨਾਂ 'ਤੇ ਸੀਮੈਂਟ ਪਾਤਾ ਸੀਗਾ, ਘੋੜੂਆ ਜਿਹੜਾ ਸੀਗਾ। ਤੇ ਬਾਕੀ ਬੱਬੂ ਤੇ ਬਾਈ ਲੱਗਿਆ ਆਪਣਾ ਜਿਹੜਾ ਸੂਤ ਆ ਲਾਜਵਰ ਨਾਲ ਲਬੇੜ ਕੇ ਨਿਸ਼ਾਨੀਆਂ ਲਾਉਣ। ਬਾਕੀ ਦੇਖਦੇ ਆ, ਮੈਨੂੰ ਲੱਗਦਾ ਨਹੀਂ ਬਾਹਲਾ ਕੰਮ ਇਹ ਵੀ ਚੱਲੂਗਾ ਆਪਣਾ, ਤੇ ਨਹੀਂ ਤਾਂ ਫਿਰ ਗਰੂਫ ਹੀ ਪੱਟ ਦੇਣੇ ਆ। ਉੱਧਰ ਦੇਖੀ ਚੱਲੂ ਮਾੜਾ ਮੋਟਾ ਜੇ ਕੋਈ ਟੇਢੀ ਵਿੰਗੀ ਇੱਟ ਹੋਈ ਤਾਂ। ਤੇ ਬੱਬੂ ਨੇ ਕੰਮ ਕਰਤਾ ਸ਼ੁਰੂ ਕਟਰ ਨਾਲ, ਤੇ 5 ਇੰਚੀ ਕਟਰ ਆ ਇਹਦੇ ਵਿੱਚ, ਪਰ ਕੰਮ ਸਾਤੋਂ ਲੋਟ ਨਹੀਂ ਆਇਆ। ਤੇ ਫਿਰ ਬੱਬੂ ਕਹਿੰਦਾ ਇੱਦਾਂ ਹੀ ਖਿੱਚ ਦਿੰਦਾ ਵੀਰੇ, ਕਹਿੰਦਾ ਵੀ ਲੋਟ ਨਹੀਂ ਆਉਣਾ ਕੰਮ, ਕਿਉਂਕਿ ਜਿਹੜਾ ਕਟਰ ਆ ਅੱਧਾ ਤਾਂ ਬਾਹਰ ਰਹਿ ਜਾਂਦਾ, ਅੱਧਾ ਥੱਲੇ ਜਾਂਦਾ ਸੀ, ਫਿਰ ਵੀ ਦੋ ਤਿੰਨ ਸੂਤ, ਤਿੰਨ ਕੁ ਸੂਤ ਮੈਨੂੰ ਲੱਗਦਾ ਇੱਟ ਥੱਲੇ ਰਹਿ ਜਾਂਦੀ ਸੀਗੀ। ਤੇ ਉਹਦੇ ਕਰਕੇ ਅਸੀਂ ਦੇਖਿਆ ਸੀਗਾ ਕੰਮ ਲੋਟ ਨਹੀਂ ਆਉਂਦਾ, ਇੱਟਾਂ ਵੱਧ ਹਿਲਦੀਆਂ ਸਮਾਂ ਦੀ ਜਦੋਂ ਐਂ ਕੱਢਦੇ ਆ ਨਾ, ਕਿਉਂਕਿ ਇਹ ਪੱਟੀਆਂ ਆਪਣੀਆਂ ਸਿੱਧੀਆਂ ਲਾਈਆਂ ਹੋਈਆਂ, ਇਹ 'ਚ ਕੋਈ ਬਾਹਲਾ ਚੱਕਰ ਨਹੀਂ ਹੈਗਾ ਉਵੇਂ ਫਸਣ ਵਾਲਾ ਇੱਟ। ਤੇ 19 21 ਮਸਾਲੇ ਕਰਕੇ ਥੋੜ੍ਹੀਆਂ ਜਿਹੀਆਂ ਟਾਈਟ ਹੋਈਆਂ ਹੋਈਆਂ ਵਾ, ਉਹ ਫਿਰ ਦੋਨੇ ਪਾਸੇ ਪੈਰ ਰੱਖ ਕੇ ਤੇ ਇੱਟ ਪੱਟ ਲਈ ਦੀ ਆ ਤੇਸੀ ਨਾਲ। ਕੇਰਾਂ ਤੋਰਾ ਜਿਹਾ ਤੋਰ ਲਿਆ, ਫਿਰ ਤਾਂ ਕੇਰਾਂ ਹੀ ਕੰਮ ਤੁਰਿਆ ਗਿਆ। ਤੇ ਵਿੱਚ ਇਹਦੀ ਕਚਰ ਬਚਰ ਜੀ ਲੱਗ ਗਿਆ ਕੱਢਣ ਨਾਲ ਹੀ। ਤੇ ਬਾਕੀ ਦੇਖਦੇ ਆ ਇਹਨੂੰ ਫਿਰ ਪੱਟ ਕੇ ਰੇਹ ਪਾਉਣਾ ਪਊ ਜਾਂ ਕੀ ਕਰਨਾ ਪਊ, ਤੇ ਉਹ ਦਿਖਾਵਾਂਗੇ ਅੱਗੇ ਚੱਲ ਕੇ। ਹਜੇ ਤਾਂ ਇਹਦਾ ਚੱਲਦਾ ਕੰਮ ਸਾਫ਼ ਸਫਾਈ ਦਾ।
ਪਹਿਲਾਂ ਝਾੜੂ ਮਾਰ ਲਾਂਗੇ ਨਾ।
ਬਾਈ ਮੂਹਰੇ ਮੂਹਰੇ ਚੱਕੀ ਜਾਂਦਾ ਟਾਈਲਾਂ ਤੇ ਮਗਰੇ ਮੈਂ ਝਾੜੂ ਮਾਰਤਾ ਵਿੱਚ, ਜਾਣੀ ਜਿਹੜੇ ਗਰੂਫ ਜਿਹੇ ਆ ਇਹਨਾਂ 'ਚ ਹੀ ਪੱਟੀਆਂ 'ਚ ਹੀ ਸਿੱਟਤਾ ਆਪਾਂ ਸਾਰਾ ਸੀਮੈਂਟ, ਕਚਰ ਬਚਰ ਜੀ ਹੈ ਜਿਹੜੀ, ਤੇ ਇਹਦੇ ਵਿੱਚੋਂ ਫਿਰ ਚੱਕ ਲਾਂਗੇ, ਕਿਉਂਕਿ ਇਹ ਤਾਂ ਆਪਾਂ ਵਿੱਚੋਂ ਤਾਂ ਚੱਕਣਾ ਸੀ, ਉੱਤੋਂ ਫਰਸ਼ ਜਿਹੜਾ ਸਾਫ਼ ਕਰਨ ਵਾਲਾ ਕੇਰਾਂ ਇੱਕੋ ਵਾਰੀ ਸਾਫ਼ ਹੋ ਜਾਊਗਾ ਹੁਣ।
ਪਹਿਲਾਂ ਲਾਉਣਾ, ਪਹਿਲਾਂ ਲਾ ਦਿੰਦੇ ਸੁੱਕੇ 'ਚ।
ਠੀਕ ਜੀ।
ਆਹੋ, ਬਹਿ ਕੇ ਪੱਟੀ ਮਾਰ ਕੇ ਫਿਰ ਪਾਣੀ ਛੱਡ ਦਿੰਦੇ।
ਠੀਕ ਆ ਜੀ।
ਟਰੇਆਂ ਚੱਕ ਲਿਆਏ, ਉੱਧਰ ਪਈਆਂ ਸੀ ਬਾਹਰਲੀ ਰਸੋਈ 'ਚ, ਜਿਹੜੀ ਜਾਲੀ ਲੱਗੀ ਆਪਣੇ ਉੱਥੇ ਹਵਾ ਹਰਾ ਜਿਹਾ ਵਾ, ਅਤੇ ਉੱਥੇ ਰੱਖੀਆਂ ਹੋਈਆਂ ਸੀ ਛਾਵੇਂ। ਅਤੇ 2 ਦਿਨ ਹੋ ਗਏ ਪਾਣੀ ਪਾਉਂਦੇ ਨੂੰ ਇਹਨਾਂ ਨੂੰ, ਨਹੀਂ ਫਿਰ ਗਲਣ ਲੱਗ ਜਾਂਦੇ, ਕਿਉਂਕਿ ਆਪਾਂ ਤੋਂ ਟਰੇਆਂ 'ਚ ਪਾਣੀ ਉਨੀ ਇੱਕੀ ਵੱਧ ਪੈ ਜਾਂਦਾ ਅਤੇ ਕਈ ਵਾਰੀ ਫਿਰ ਹਵਾ ਲੱਗ ਜੇ ਅਤੇ ਕੁਮਲਾਉਣ ਲੱਗ ਜਾਂਦੇ ਨਾਲ ਹੀ, ਅਤੇ ਬਾਹਲੀ ਸਾਂਭ ਸੰਭਾਲ ਜੀ ਭਾਲਦੇ ਆ ਜੇ ਆਪਾਂ ਇਹਨੂੰ ਰੱਖਦੇ ਹਾਂ ਇੱਦਾਂ ਹੀ ਟਰੇਆਂ 'ਚ। ਇਹ ਲੈਂਦੇ ਆਪਾਂ ਬੱਦੋਵਾਲ ਨਰਸਰੀ 'ਚੋਂ, ਕੋਈ 6 ਰੁਪਈਏ ਦਾ ਬੂਟਾ, ਕੋਈ 10 ਰੁਪਈਏ ਦਾ, ਕੋਈ 8 ਰੁਪਈਏ ਦਾ, ਅੱਡੋ ਅੱਡੀ ਆ। ਅਤੇ ਜੇ ਇਹਦੋਂ ਆਪਾਂ ਵੱਡੇ ਲੈਂਦੇ ਹਾਂ ਅਤੇ ਉਹ ਫਿਰ 25-30 ਰੁਪਈਏ ਦਾ ਜਾ ਵੜਦਾ ਪਰ ਪੀਸ। ਅਤੇ ਪਾਣੀ ਛੱਡ ਲਿਆ ਸੀਗਾ ਆਪਾਂ, ਅਤੇ ਪਾਣੀ ਛੱਡ ਕੇ ਕਿਆਰੀ ਹੋ ਜਾਂਦੀ ਆ ਪੋਲੀ, ਅਤੇ ਇਹਦੇ 'ਚ ਅੰਦਾਜ਼ੇ ਨਾਲ ਹੀ ਆਪਾਂ ਦੂਰ ਨੇੜੇ ਲਾ ਦੇਣੇ ਆ ਉਸ ਹਿਸਾਬ ਨਾਲ ਵੰਡ ਕੇ ਜੇ। ਅਤੇ ਇਹ ਫੁੱਲਾਂ ਵਾਲੇ ਹੀ ਆ ਸਾਰੇ ਜਿੰਨੇ ਵੀ ਆ, ਅਤੇ ਆਉਣ ਵਾਲੇ ਟਾਈਮ 'ਚ ਪਤਾ ਲੱਗੂ ਇਹਨਾਂ ਦਾ ਕਿੱਦਾਂ ਕਿੱਦਾਂ ਦੇ ਕਲਰ ਆ ਇਹਨਾਂ ਦੇ।
ਚੈੱਕ।
ਇੱਧਰ ਅੰਗੂਰਾਂ ਦੀ ਬੇਲ ਵੀ ਥੱਲਿਓਂ ਕਟਿੰਗ ਕਰਤੀ ਸੀ। ਵੈਸੇ ਤਾਂ ਇਹਨੂੰ ਜਨਵਰੀ 'ਚ ਕਹਿੰਦੇ ਆ, ਸਹੀ ਤੌਰ 'ਤੇ ਵੀ ਜਨਵਰੀ 'ਚ ਕਟਿੰਗ ਹੋ ਜੇ ਤੇ ਨਾਲ ਹੀ ਫੋਟ ਕਰ ਜਾਂਦੀ ਹੈ, ਪਰ ਆਪਾਂ ਇਹਨੂੰ ਕਟਿੰਗ ਪਹਿਲਾਂ ਕਰਤੀ। ਤੇ ਜਿਹੜੀਆਂ ਖੁੱਡੇ ਦੇ ਦੋਨੇ ਪਾਸੇ ਬੇਲਾਂ ਇਹ ਰੱਖਣੀਆਂ ਵਾ, ਜਿਹੜੀ ਪਰਲੀ ਆ ਉਹ ਬਲੈਕ ਅੰਗੂਰਾਂ ਵਾਲੀ ਆ ਤੇ ਔਰਲੀ ਆ ਜਿਹੜੀ ਆਪਣੇ ਨੋਰਮਲ ਹੁੰਦੇ ਆ। ਤੇ ਜਿਹੜੇ ਆਹ ਇੱਧਰਲੀਆਂ ਬੇਲਾਂ ਤਿੰਨ ਆ, ਇਹ ਪੱਟ ਦੇਣੀਆਂ ਵਾ। ਹੁਣ ਇਹਨਾਂ ਦੀ ਕਾਟ ਛਾਟ ਕਰਨ ਦਾ ਮਤਲਬ ਸੀਗਾ ਵੀ ਜਿਹੜੀ ਹੁਣ ਧੁੱਪ ਆ ਥੱਲੇ ਪੈਣ ਲੱਗ ਜੂਗੀ। ਤੇ ਬਾਕੀ ਦੇਖਦੇ ਆ, ਧਨੀਆ ਥੋੜ੍ਹਾ ਜਿਹਾ ਇਰਾਦਾ ਸੀ ਅੰਦਰ ਲਾਵਾਂਗੇ ਖੁੱਡੇ ਦੇ ਪਰਲੀ ਸਾਈਡ 'ਤੇ ਇੱਧਰਲੇ ਪਾਸੇ, ਵੀ ਬਾਹਰ ਹਜੇ ਗਰਮੀ ਕਰਕੇ ਹੁੰਦਾ ਜਿਹਾ ਨਹੀਂ ਗਾ ਤੇ ਅੰਦਰ ਤੋੜਨਾ ਥੋੜ੍ਹਾ ਸੌਖਾ ਵਾ। ਤੇ ਬਾਕੀ ਬਾਹਰ ਕੁਛ ਹੋਰ ਗੋਭੀ ਗਾਭੀ ਦਾ ਪ੍ਰੋਗਰਾਮ ਵਧਾ ਦਾਂਗੇ। ਬਾਕੀ ਜਿਹੜੇ ਪੈਪ ਸੀਗੇ ਇਹ ਆਪਾਂ ਕੱਢ ਕੇ ਰੱਖ ਲਏ ਆ ਬਾਹਰ, ਤੇ ਇਹ ਇਹਨਾਂ 'ਚ ਪਹਿਲਾਂ ਦੁਪਹਿਰ ਖਿੜੀ ਲਾਉਂਦੇ ਰਹੇ ਆਪਾਂ। ਤੇ ਇਹ 4 ਇੰਚੀ ਪੈਪਾਂ 'ਚ ਥੋੜ੍ਹੇ ਜਿਹੜੇ ਵੱਡੇ ਸੀਜ਼ਨ ਵਾਲੇ ਫੁੱਲ ਉਹ ਘੱਟ ਤੁਰਦੇ ਕਿਉਂਕਿ ਮਿੱਟੀ ਘੱਟ ਪੈਂਦੀ ਹੈ ਇਹ 'ਚ, ਤੇ ਤਾਂ ਕਰਕੇ ਇਹਨਾਂ ਨੂੰ ਕੱਢ ਕੇ ਰੱਖਤਾ ਸੀ ਆਪਾਂ। ਤੇ ਥੱਲੇ ਜਿਹੜੇ ਟੀ ਆ ਆਪਣੀ 4 ਇੰਚੀ ਆ ਉਹ ਵੀ, ਤੇ ਉਹਦੇ ਵਿੱਚ ਮਿੱਟੀ ਭਰ ਕੇ ਵੀ ਇਰਾਦਾ ਉਹਦੇ ਵਿੱਚ ਗੇਂਦੀਆਂ ਲਾ ਦਈਏ, ਗਮਲਿਆਂ ਦਾ ਕੰਮ ਲੈ ਲਈਏ ਇਹਨਾਂ ਤੋਂ। ਪੈਪ ਖਾਲੀ ਆ ਪਰ ਸਾਈਡਾਂ 'ਤੇ ਆਪਾਂ ਇਹਦੇ ਕੱਪੜਾ ਫਸਾ ਦਾਂਗੇ ਵੀ ਮਿੱਟੀ ਸਾਈਡ ਨੂੰ ਨਾ ਜਾਵੇ। ਤੇ ਥੋੜ੍ਹਾ ਜਿਹਾ ਟਾਈਟ ਸੀਗਾ ਤੇ ਕਈ ਸਾਲ ਹੋ ਗਏ ਲੱਗੇ ਨੇ ਇਹਨਾਂ ਨੂੰ, ਤੇ ਲੁੱਕ ਇਹਨਾਂ ਦੀ ਸੋਹਣੀ ਆ ਵੈਸੇ ਉੱਦਾਂ ਬਣਦੀ। ਤੇ ਕਈਆਂ ਨੂੰ ਸੀਗਾ ਵੀ ਇਹ ਪਾਈਪਾਂ ਜਿਹੜੀਆਂ ਆਪਣੀਆਂ ਲਾਈਆਂ ਵੀ ਇਹ ਫੁਆਰੇ ਸਿਸਟਮ ਲਈ ਲਾਈਆਂ ਹੋਈਆਂ, ਤੇ ਨੋਰਮਲ ਆ ਵੈਸੇ ਹੀ, ਆਪਣਾ ਡਿਜ਼ਾਈਨ ਹੀ ਸੀਗਾ ਇੱਦਾਂ। ਬਾਹਰਲੀ ਸਾਈਡ ਆਪਾਂ ਉਹ ਸੀਮੈਂਟ ਦੀ ਜਿਹੜੀ ਟਾਇਲ ਜਿਹੀ ਹੁੰਦੀ ਹੈ ਗੋਲੇ ਵਾਲੀ ਉਹ ਲਾਤੀ ਸੀਗੀ, ਤੇ ਅੰਦਰਲੇ ਪਾਸੇ ਪਾਈਪਾਂ ਲਾਤੀਆਂ ਸੀਗੀਆਂ, ਤੇ ਉਹਦੇ ਨਾਲ ਘਾਹ ਦੀ ਜਿਹੜੀ ਉਹ ਪਾਰਕ ਜਿਹੀ ਸੋਹਣੀ ਲੱਗਦੀ ਸੀਗੀ। ਤੇ ਬਾਕੀ ਡੱਬੇ ਦੇਖ ਸਕਦੇ ਹੁਣ ਆਪਣੇ ਘਾਹ ਵਾਲੇ ਹੋ ਗਿਆ ਤਿਆਰ, ਜਿਹੜਾ ਗਰੂਪ ਛੱਡਿਆ ਵਿੱਚ, ਤੇ ਇਹਦੇ ਵਿੱਚ ਲਾਵਾਂਗੇ ਹੁਣ ਘਾਹ ਆਪਾਂ। ਘਾਹ ਦੇਖਦੇ ਹਾਂ ਕਿਹੜਾ ਲਾਈਏ। ਤੇ ਬਾਕੀ ਦਿਨ ਛਿਪ ਚੱਲਿਆ ਹੁਣ, ਤੇ ਬਾਕੀ ਕੰਮ ਕਰਾਂਗੇ ਹੁਣ ਕੱਲ੍ਹ ਨੂੰ।
ਥੋੜ੍ਹੀ ਥੋੜ੍ਹੀ ਐਂ ਜੇ ਕਰਕੇ ਇਹ 'ਚ ਬੂਟੇ ਲਾ ਦੇਣੇ ਆਪਾਂ। ਆਹ ਕਿੰਨੇ ਆ, ਇੱਕ ਦੋ ਇਹਨੂੰ ਭਰ ਦੇ। ਅੱਛਾ ਜੀ। ਇੰਨਾ ਇੰਨਾ ਨੀਵਾਂ ਰੱਖ ਦੀ, 2-2 ਇੰਚ ਪਾਣੀ ਨੂੰ। 1.5 ਕੁ ਇੰਚ ਬਹੁਤ ਆ ਨੀਵਾਂ।
ਮਿੱਟੀ ਉਹੀ ਦੇਵਾਂ ਜਿਹੜੀ ਆਪਾਂ
ਰੇਹ ਵਾਲੀ ਰਲਾ ਕੇ ਲਿਆ।
ਆਹੋ, ਵਿੱਚ ਰੇਹ ਰਲਾ ਦੇਣਾ।
ਅੱਜ ਵਾਲੀ ਵੀਡੀਓ ਕਰਦੇ ਆ ਬੰਦ ਫਿਰ। ਵੀਡੀਓ ਕਿੱਦਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਕਿ ਤੁਹਾਨੂੰ ਹੋਰ ਵੀ ਨਵੀਆਂ ਵੀਡੀਓ ਮਿਲਦੀਆਂ ਰਹਿਣ। ਓਕੇ, ਧੰਨਵਾਦ ਸਾਰਿਆਂ ਦਾ, ਮਿਲਦੇ ਆ ਨਵੀਂ ਵੀਡੀਓ ਲੈ ਕੇ।